ਸੋ ਅੱਜ ਇੱਕ ਵੀਡੀਓ ਸ਼ੇਅਰ ਕਰਨ ਲੱਗਿਆ, ਇੱਕ ਚੀਜ਼ ਦਿਖਾਉਣ ਲੱਗਿਆ। ਉਹ ਸਾਹਮਣੇ ਜਿਹੜਾ ਤੁਸੀਂ ਦੇਖਦੇ ਹੋ ਨਾ, ਉੱਥੇ ਰੇਲ ਦੀ ਪਟੜੀ ਸੀਗੀ, ਉਹਦੇ ਤੇ ਬ੍ਰਿਜ ਬਣਨਾ ਸੀਗਾ, ਇਹਨਾਂ ਨੇ ਬ੍ਰਿਜ ਬਣਾਉਣਾ ਸੀਗਾ। ਤੇ ਆਪਣੇ ਜਿਵੇਂ ਇੰਡੀਆ ਹੁੰਦਾ ਵਾ ਕਿ ਦੋਨਾਂ ਪਾਸਿਆਂ ਤੇ ਉਹ ਕਰ ਦਿੰਦੇ ਆ, ਹੈ ਨਾ, ਰੋਡ ਨੂੰ ਬਲੌਕ ਕਰ ਦਿੰਦੇ ਆ, ਲੋਕ ਜਾਣ ਢੱਠੇ ਖੂਹ 'ਚ, ਲੋਕਾਂ ਦਾ ਕੀ ਆ, ਲੋਕ ਜਿੱਧਰ ਨੂੰ ਮਰਜ਼ੀ ਲੰਘਣ। ਇੱਥੇ ਪਹਿਲਾਂ ਇਹਨਾਂ ਨੇ ਇੱਕ ਪਾਸੇ ਬ੍ਰਿਜ ਬਣਾਇਆ, ਉਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਉਹ ਇੱਕ ਪਾਸੇ ਦਾ ਬ੍ਰਿਜ ਬਣਾ ਤਾ। ਦੂਜੀ ਸਾਈਡ ਜਿਹੜੇ ਲੋਕ ਸੀਗੇ ਉਹ ਲੰਘ ਰਹੇ ਸੀਗੇ। ਤੇ ਆਪਣੇ ਹੁੰਦਾ ਦੋਨੀ ਸਾਈਡ ਹੀ ਰੋਡ ਬਲੌਕ ਕਰ ਦੇਣਾ ਸੀਗਾ। ਮੈਨੂੰ ਯਾਦ ਆ, ਜੇ ਮੈਂ ਗਲਤ ਨਾ ਹੋਵਾਂ ਤਾਂ ਮੁੱਲਾਂਪੁਰ ਤੋਂ ਹਲਵਾਰਾ ਰੋਡ ਤੇ ਰੇਲ ਦੀ ਪਟੜੀ ਤੇ ਬ੍ਰਿਜ ਬਣਿਆ ਸੀਗਾ। ਉਹ 2, 3, 4 ਸਾਲ ਨਾ ਇੱਕ ਦੋਨੇ ਪਾਸਿਓਂ ਬਣਾ ਤਾ ਤੇ ਵਿਚਾਲਿਓਂ ਬਣਾਇਆ ਹੀ ਨਹੀਂ। ਉੱਥੇ ਇੱਕ ਦੋ ਜਾਨਾਂ ਵੀ ਗਈਆਂ, ਇੰਸੀਡੈਂਟ ਵੀ ਹੋਏ, ਹੈ ਨਾ, ਕਿਉਂਕਿ ਅਗਲਾ ਜਿਹੜਾ ਦੂਰੋਂ ਨੇੜਿਓਂ ਆਉਂਦਾ ਸੀਗਾ, ਉਹ ਬ੍ਰਿਜ ਦੇ ਉੱਤੇ ਚਾੜ੍ਹ ਦਿੰਦਾ ਸੀਗਾ ਤੇ ਉਹ ਵਿਚਾਲੇ ਖਾਲੀ ਸੀ, ਉੱਥੇ ਕਾਰਾਂ ਦੇ ਹਾਦਸੇ। ਇਦਾਂ ਹੀ ਪਿੱਛੇ ਜਿਹੇ ਇੱਕ ਬਿਹਾਰ ਦੇ ਵਿੱਚ ਵੀ ਹੋਇਆ, ਉੱਥੇ ਵੀ ਪੁਲ ਸੇਮ ਦੋਨੇ ਜਗ੍ਹਾ ਤੋਂ ਬਣਾ ਤਾ ਤੇ ਵਿਚਾਲੇ ਖਾਲੀ ਰੱਖਿਆ। ਤੇ ਇੱਥੇ ਲੋਕਾਂ ਦੀ ਸੇਫਟੀ ਦੇ ਲਈ ਦੇਖ ਲਓ, ਇਹਦੇ ਨਾਲ ਟਾਈਮ ਵੀ ਵੱਧ ਲੱਗਣਾ, ਪੈਸਾ ਵੀ ਵੱਧ ਲੱਗਣਾ ਤੇ ਸਾਰਾ ਕੁਛ ਹੀ ਵੱਧ ਲੱਗਣਾ। ਬੰਦਾ ਚਾਹੁੰਦਾ ਤਾਂ ਦੋਨੇ ਪਾਸੇ ਕੰਮ ਸਹੇੜ ਕੇ ਸਾਰਾ ਕੁਛ ਬਚਾ ਸਕਦਾ ਸੀਗਾ, ਪਰ ਇਹਨਾਂ ਨੇ ਪਹਿਲਾਂ ਉਹ ਪਰਲੀ ਸਾਈਡ ਬਣਾਈ, ਇੱਧਰਲੀ ਸਾਈਡ ਓਪਨ ਸੀਗੀ। ਹੁਣ ਉਹ ਬ੍ਰਿਜ ਆ ਜਿਹੜਾ ਓਪਨ ਹੋ ਗਿਆ ਤੇ ਹੁਣ ਇਹਨਾਂ ਨੇ ਇੱਧਰਲੀ ਸਾਈਡ ਆ ਜਿਹੜਾ ਬਣਾਉਣ ਲੱਗ ਗਏ। ਸੋ ਇਹੀ ਫਰਕ ਆ। ਗੱਲ ਇਹ ਆ, ਜੇ ਇੱਥੇ ਟੈਕਸ ਦਿੰਦੇ ਆ, ਆਪਾਂ ਵੀ ਤਾਂ ਇੰਡੀਆ ਟੈਕਸ ਦਿੰਦੇ ਹੀ ਆ ਨਾ, ਸਵੇਰ ਤੋਂ ਲੈ ਕੇ ਸ਼ਾਮ ਨੂੰ ਰਾਤ ਦੇ ਮੰਜੇ ਤੇ ਪੈਣ ਤੱਕ ਦਾ ਆਪਾਂ ਟੈਕਸ ਦਿੰਦੇ ਆ। ਪਰ ਗੱਲ ਇਹ ਆ, ਜਿਨ੍ਹਾਂ ਨੂੰ ਆਪਾਂ ਚੁਣਦੇ ਆ, MLA ਹੋ ਗਏ, MP ਹੋ ਗਏ, ਉਹ ਆਪਦੇ ਫਰਜ਼ ਹੀ ਨਹੀਂ ਪਛਾਣਦੇ, ਕਿਉਂਕਿ ਇੰਨੇ ਉਹ ਪੜ੍ਹੇ ਲਿਖੇ ਨਹੀਂ ਹੈਗੇ ਕਿ ਉਹ ਤਾਂ ਸਿਰਫ ਆਪਦੀਆਂ ਡਿਊਟੀਆਂ ਨਹੀਂ ਜਾਣਦੇ। ਉਹ ਸਿਰਫ ਬਸ ਭੋਗਾਂ, ਵਿਆਹਾਂ, ਮਰਗਾਂ, ਸ਼ਾਦੀਆਂ ਤੇ ਜਾਣ ਨੂੰ ਹੀ ਆਪਣੀਆਂ ਜਿਹੜੀਆਂ ਡਿਊਟੀਆਂ ਸਮਝਦੇ ਆ। ਤੇ ਉਹੋ ਜਿਹੇ ਆਗੂ ਆ ਤੇ ਉਹੋ ਜਿਹੇ ਆਪਾਂ ਜਿਹੜੇ ਲੋਕ ਆ ਹੋਏ ਹੋਏ ਆ। ਸੋ ਇੱਥੇ ਬਾਕੀ ਬਕਾਇਦਾ ਸਾਰੀ ਸੇਫਟੀ ਨੂੰ ਆ ਜਿਹੜਾ ਧਿਆਨ ਦੇ ਵਿੱਚ ਰੱਖਿਆ ਜਾਂਦਾ। ਰਾਤ ਨੂੰ ਵੀ ਇਦਾਂ ਕਿ ਖੁੱਲ੍ਹਾ ਨਹੀਂ ਛੱਡ ਕੇ ਚਲੇ ਜਾਂਦੇ ਵੀ ਛੱਡਤਾ ਖੁੱਲ੍ਹਾ, ਹੈ ਨਾ, ਕੋਈ ਆਵੇ ਤੇ ਕੋਈ ਜਾਵੇ ਨਾ, ਦੋਨਾਂ ਪਾਸਿਓਂ ਰੋਡ ਰਾਤ ਨੂੰ ਬਲੌਕ ਕਰ ਜਾਂਦੇ ਆ ਤੇ ਉੱਪਰ ਉਹ ਜਿਹੜਾ ਬ੍ਰਿਜ ਆ ਉੱਥੋਂ ਦੀ ਲੋਕ ਜਾਂਦੇ ਰਹਿੰਦੇ ਆ। ਸੋ ਇਹੀ ਫਰਕ ਆ। ਗੱਲ ਕੀ ਆ? ਗੱਲ ਲੋਕ ਵੀ ਆਪਣੇ ਫਰਜ਼ ਪਛਾਣਦੇ ਆ ਤੇ ਜਿਹੜੇ ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹ ਵੀ ਆਪਣੀਆਂ ਡਿਊਟੀਆਂ ਬਾਖੂਬੀ ਨਿਭਾਉਂਦੇ ਆ। ਸੋ
ਬਾਕੀ ਜਿਹੜੀਆਂ ਸਰਕਾਰਾਂ ਇੱਕ ਚਾਈਨਾ ਡੋਰ ਆ ਜਿਹੜੀ ਬੰਦ ਨਹੀਂ ਕਰ ਸਕਦੀਆਂ, ਉਹਨਾਂ ਤੋਂ ਆਪਾਂ ਉਮੀਦ ਕੀ ਲਾ ਸਕਦੇ ਆ? ਕਿੱਡੀ ਕੁ ਵੱਡੀ ਗੱਲ ਆ,
ਕਿਸੇ ਘਰ ਦਾ ਚਿਰਾਗ ਬੁਝ ਜਾਂਦਾ, ਕਿਸੇ ਦਾ 12 ਸਾਲ ਦਾ, ਕਿਸੇ ਦੀ ਮਾਂ, ਇੱਕ ਸਿਰਫ ਤੇ ਸਿਰਫ ਯਾਰ ਚਾਈਨਾ ਡੋਰ ਦੀ ਵਜ੍ਹਾ ਨਾਲ, ਹੈ ਨਾ, ਉਹਨਾਂ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ, ਉਹਨਾਂ ਦੇ ਘਰੇ ਕਿੱਡਾ ਹੋ ਜਾਂਦਾ ਨਾ। ਇੱਕ ਜਿਹੜੀ ਸਰਕਾਰ ਤੋਂ ਚਾਈਨਾ ਡੋਰ ਨਹੀਂ ਬੰਦ ਹੋ ਸਕਦੀ, ਉੱਥੋਂ ਆਪਾਂ ਹੋਰ ਕੀ ਉਮੀਦਾਂ ਲਾ ਸਕਦੇ ਆ ਨਾ। ਤੇ ਬਸ ਆਹੀ ਸਿਸਟਮ ਦਾ ਫਰਕ ਆ। ਟੈਕਸ ਆਪਾਂ ਇੱਥੇ ਵੀ ਦਿੰਦੇ ਆ ਤੇ ਟੈਕਸ ਆਪਾਂ ਇੰਡੀਆ ਵੀ ਦਿੰਦੇ ਆ। ਉਹ ਗੱਲ ਵੱਖਰੀ ਆ ਕਿ ਆਪਣੇ ਟੈਕਸ ਦਿੱਤੇ ਹੋਏ ਇੰਡੀਆ ਦੇ ਵਿੱਚ ਜਿਹੜੇ ਆਪਣੇ ਚੁਣੇ ਹੋਏ ਨੇਤਾ ਨੇ ਉਹ ਐਸ਼ ਕਰਦੇ ਆ ਤੇ ਲੋਕ ਆ ਜਿਹੜੇ ਉਹ ਦੁਰਭਰ ਦੀ ਜ਼ਿੰਦਗੀ ਆ ਜਿਹੜੇ ਬਤੀਤ ਕਰਦੇ ਆ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।